ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਇੱਕ ਨਵਾਂ ਬਲੌਗ ਲੈ ਕੇ ਤੁਹਾਨੂੰ ਸਭ ਨੂੰ ਮਿਲਣ ਵਾਸਤੇ ਹਾਜ਼ਰ ਹੋ ਗਏ ਆ। ਅੱਜ ਵਾਲੇ ਬਲੌਗ ਦੇ ਵਿੱਚ ਮੈਂ ਸੰਦੀਪ ਕੌਰ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦਿਨ ਹੈਗਾ ਜੀ ਅੱਜ ਮੰਗਲਵਾਰ ਦਾ, ਸਵੇਰ ਦਾ ਟਾਈਮ ਹੈ ਔਰ ਮੈਂ ਇੱਥੇ ਸਫਾਈ ਕਰਨ ਲੱਗ ਗਈ ਸੀਗੀ ਤੇ ਆਪਾਂ ਨੂੰ ਕਮੈਂਟ ਆ ਰਹੇ ਸੀ, ਕੱਲ ਤੁਸੀਂ ਵਲੌਗ ਨਹੀਂ ਪਾਇਆ ਜੀ। ਹਾਂਜੀ, ਕੱਲ ਬਸ ਮੇਰਾ ਵਲੌਗ ਨਾ ਬਣ ਹੀ ਨਹੀਂ ਪਾਇਆ, ਬਸ ਜਿਵੇਂ ਘੋਲ ਜੀ ਹੋ ਗਈ ਨੀ ਮੈਨੂੰ, ਬਸ ਜਿਵੇਂ ਕਿਵੇਂ ਹੋ ਜਾਂਦਾ ਕਈ ਵਾਰੀ ਆਪਾਂ ਨੂੰ ਵੀ, ਕਈ ਵਾਰੀ ਆਪਾਂ ਨੂੰ ਐ ਹੋ ਜਾਂਦਾ ਵੀ ਆਪਾਂ ਜਿਹੜਾ ਕੰਮ ਡੇਲੀ ਕਰ ਰਹੇ ਹਾਂ ਨਾ, ਤੇ ਇੱਕ ਦਿਨ ਐ ਹੁੰਦਾ ਵੀ ਉਹ 'ਚੋਂ ਰੈਸਟ ਕਰੀਏ। ਬਸ ਮੈਂ ਵੀ ਬਸ ਕਰਦੀ ਕਰਦੀ ਵੀ ਬਣਾਉਣੀ ਆ ਬਣਾਉਣੀ ਆ, ਫਿਰ ਮੈਨੂੰ ਘੋਲ ਜੀ ਹੋ ਗਈ, ਬਸ ਮੈਂ ਸ਼ੂਟ ਹੀ ਨਹੀਂ ਕੀਤਾ ਵਲੌਗ। ਤੇ ਵੈਸੇ ਆਪਣੀਆਂ ਸਿਹਤਾਂ ਵਗੈਰਾ ਸਭ ਵਧੀਆ ਆ, ਕੋਈ ਫਿਕਰ ਕਰਨ ਦੀ ਜ਼ਰੂਰਤ ਨਹੀਂ ਗੀ, ਸਭ ਤੰਦਰੁਸਤ ਆ ਤੇ ਤੁਸੀਂ ਵੀ ਤੰਦਰੁਸਤ ਰਹੋ ਜੀ। ਤੇ ਲਓ ਜੀ, ਅੱਜ ਫਿਰ ਇੱਥੇ ਮੈਂ ਬਾਹਰਲੇ ਵਿਹੜੇ ਦੀ ਸਫਾਈ ਕੀਤੀ ਸੀਗੀ, ਉੱਥੇ ਸਾਰਾ ਰੇਤਾ ਜਿਹੜਾ ਬਸ ਮੀਂਹ ਨਾਲ ਜੰਮਿਆ ਹੋਇਆ, ਜਿੱਦਾਂ ਛੱਤ ਤੋਂ ਆ ਜਾਂਦਾ ਮੀਂਹ ਪਰਨਾਲਿਆਂ ਦੇ ਨਾਲ ਹੈ ਨਾ, ਉਹ ਰੇਤਾ ਸੀਗਾ ਜਾਂ ਗਮਲਿਆਂ ਦੇ ਵਿੱਚੋਂ ਨਿਕਲਿਆ ਹੋਇਆ ਰੇਤਾ ਸੀਗਾ। ਤਾਂ ਦੇਖਣ ਨੂੰ ਤਾਂ ਐਂ ਲੱਗ ਰਿਹਾ ਸੀਗਾ ਵੀ ਜਿੱਦਾਂ ਹਨੇਰੀ ਦਾ ਰੇਤਾ ਆਇਆ ਹੁੰਦਾ ਆ। ਉਹ ਫਿਰ ਐ ਨਾ ਗਮਲਿਆਂ ਦੇ ਵਿੱਚ ਡਾਇਰੈਕਟ ਜਿਵੇਂ ਮੀਂਹ ਪੈਂਦਾ ਤਾਂ ਫਿਰ ਉਹ ਰੇਤਾ ਜਿਹਾ ਬਾਹਰ ਨੂੰ ਆ ਜਾਂਦਾ ਆ। ਤੇ ਅੱਜ ਮੈਂ ਸਾਰੇ ਗਮਲਿਆਂ ਦੇ ਆਸੇ ਸਾਈਡਾਂ ਤੋਂ ਸਫਾਈ ਵਗੈਰਾ ਕੀਤੀ ਤਾਂ ਰੇਤਾ ਕਾਫੀ ਇਕੱਠਾ ਹੋ ਗਿਆ। ਉਸ ਤੋਂ ਬਾਅਦ ਮੈਂ ਫਿਰ ਇੱਧਰ ਡਸਟਿੰਗ ਵਗੈਰਾ ਕਰਨ ਲੱਗ ਗਈ ਸੀਗੀ। ਏਸੀ ਵਾਲਾ ਪਾਣੀ ਜਿਹੜਾ ਨਿਕਲਦਾ ਉਸ ਨੇ ਪੋਚਾ ਲਾ ਦਈਦਾ, ਪਰ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਸਾਡੇ ਪਾਣੀ ਆ ਗਿਆ, ਨਹਿਰ ਆ ਗਈ ਹੈ ਅਤੇ ਹੁਣ ਸਾਡੇ ਘਰੇ ਪਾਣੀ ਵਾਹਵਾ ਹੋ ਗਿਆ। ਮੈਂ ਕਿਹਾ ਚਲੋ ਹੁਣ ਇਸ ਦੇ ਨਾਲ ਹੀ ਜਿਹੜੇ ਵੀ ਬੈੱਡ ਸ਼ੀਟਾਂ ਵਗੈਰਾ ਉਹ ਵੀ ਧੋ ਦਾਂ ਹੈ ਨਾ, ਅਤੇ ਕਿਉਂਕਿ ਫਿਰ ਐਂ ਪਾਣੀ ਆ ਜਾਏ ਨਾ ਫਿਰ ਸੌਖਾ ਰਹਿੰਦਾ, ਨਹੀਂ ਤਾਂ ਐਂ ਹੋ ਜਾਂਦਾ ਪਾਣੀ ਖਤਮ ਹੋ ਜਾਊਗਾ। ਆਹ ਬੈੱਡ ਸ਼ੀਟ ਤਾਂ ਮੈਨੂੰ ਥੋੜ੍ਹੇ ਦਿਨ ਹੀ ਹੋਏ ਸੀ ਧੋਤੀ ਨੂੰ, ਇਸ ਕਰਕੇ ਮੈਂ ਝਾੜ ਕੇ ਵਿਛਾ ਰਹੀ ਸੀ। ਅਤੇ ਇੱਥੇ ਇੱਕ ਕਿਰਲੀ ਦਾ ਬੱਚਾ ਬੜਾ ਤੰਗ ਕਰ ਰਿਹਾ ਸੀਗਾ, ਪਤਾ ਨਹੀਂ ਕਿਰਲੀਆਂ ਨੂੰ ਇੱਥੇ ਮੰਜੇ 'ਤੇ ਕੀ ਦਿਖਦਾ ਰਹਿੰਦਾ, ਇੱਥੇ ਆ ਕੇ ਜ਼ਰੂਰ ਬਹਿੰਦੀ, ਇੱਕ ਨਾ ਇੱਕ ਕਿਰਲੀ ਜਿਹੜੀ ਹੈ ਜ਼ਰੂਰ ਰਹਿੰਦੀ ਹੈ। ਮੈਂ ਰਾਜਵਿੰਦਰ ਨੂੰ ਕਹਿ ਰਹੀ ਸੀ, ਮੈਂ ਕਿਹਾ ਤੁਸੀਂ ਇਹਨੂੰ ਭਜਾ ਦਿਓ, ਮੈਨੂੰ ਇਹ ਤੋਂ ਡਰ ਲੱਗਦਾ, ਪਰ ਰਾਜਵਿੰਦਰ ਨੇ ਤਾਂ ਇੱਕ ਕੰਨ ਤੋਂ ਸੁਣ ਕੇ ਦੂਜੇ ਕੰਨ 'ਚ ਕੱਢਤੀ। ਅਤੇ ਫਿਰ ਮੈਂ ਲੱਗ ਰਹੀ ਸੀ, ਮੈਂ ਕਿਹਾ ਨਾ ਇਹਨੂੰ ਇੱਥੋਂ ਭਜਾ ਦਾਂ ਅਤੇ ਫੇਰ ਹੀ ਚਾਦਰ ਵਿਛਾਵਾਂ। ਮੈਂ ਤਾਂ ਡਰਦੀ ਨਾ ਇਸ ਮੰਜੇ 'ਤੇ ਕਦੇ ਬਹਿੰਦੀ ਨਹੀਂ ਹੁੰਦੀ, ਮੈਨੂੰ ਤਾਂ ਐਂ ਲੱਗਦਾ ਰਹਿੰਦਾ ਵੀ ਕਿਤੇ ਕਿਰਲੀ ਚੜ੍ਹ ਨਾ ਜਾਵੇ ਉੱਤੇ ਹੈ ਨਾ। ਅਤੇ ਵੈਸੇ ਵੀ ਬੜਾ ਡਰ ਜਿਹਾ ਲੱਗਦਾ ਕਿਰਲੀ ਤੋਂ, ਕਿਉਂਕਿ ਇੱਕ ਦੋ ਵਾਰੀ ਡਿੱਗ ਗਈ ਨਾ ਉੱਤੇ, ਉਦੋਂ ਦਾ ਬੜਾ ਡਰ ਜਿਹਾ ਲੱਗਦਾ। ਅਤੇ ਇੱਥੇ ਜੀ ਹੋ ਗਿਆ ਦੁਪਹਿਰ ਦਾ ਟਾਈਮ, ਆਪਾਂ ਚਾਹ ਪਾਣੀ ਸਭ ਨੇ ਪੀ ਲਿਆ ਸੀਗਾ ਅਤੇ ਮੈਂ ਲੱਗ ਗਈ ਸੀਗੀ ਸਬਜ਼ੀ ਬਣਾਉਣ ਦੀ ਤਿਆਰੀ ਕਰਨ ਵਾਸਤੇ। ਅੱਜ ਗ੍ਰਾਈਂਡਰ ਹੋ ਗਿਆ ਖਰਾਬ, ਅੱਜ ਕੀ ਦੋ ਦਿਨ ਹੀ ਹੋ ਗਏ ਗ੍ਰਾਈਂਡਰ ਤਾਂ ਖਰਾਬ ਹੀ ਹੋਇਆ ਪਿਆ। ਅਤੇ ਜੇ ਫਿਰ ਜਿਹੜਾ ਮਿਲਕ ਸ਼ੇਕ ਬਣਾਉਣ ਵਾਲਾ ਉਸ ਦੇ ਵਿੱਚ ਅਗਰ ਕਰਦੇ ਨਾ, ਫਿਰ ਉਹ 'ਚੋਂ ਸਮੈਲ ਜਿਹੀ ਨਹੀਂ ਜਾਂਦੀ ਲਸਣ ਵਗੈਰਾ ਦੀ। ਇਸ ਕਰਕੇ ਮੈਂ ਕਿਹਾ ਚਲੋ ਮੈਂ ਉਹਦੇ ਵਿੱਚ ਨਹੀਂ ਕਰਦੀ ਗੀ। ਮਸਾਲਾ ਰਗੜਨ ਵਾਲੀ ਜਿਹੜੀ ਉਹ ਖਰਾਬ ਹੋਈ ਪਈ ਹੈ, ਮੈਂ ਕਿਹਾ ਕੁੰਡੇ ਦੇ ਵਿੱਚ ਹੀ ਕਰ ਲੈਂਦੀ ਹਾਂ। ਫਿਰ ਐਂ ਜਦੋਂ ਫਿਰ ਮਿਲਕ ਸ਼ੇਕ ਜਾਂ ਮੈਂਗੋ ਸ਼ੇਕ ਵਗੈਰਾ ਬਣਾਉਂਦੇ ਹਾਂ ਤਾਂ ਫਿਰ ਖਾਸ ਕਰਕੇ ਜਦੋਂ ਮਨਵੀਰ ਕੌਫੀ ਬਣਾਉਂਦਾ ਨਾ, ਫਿਰ ਵਿੱਚੋਂ ਸਮੈਲ ਜਿਹੀ ਆਉਂਦੀ ਰਹਿੰਦੀ ਲਸਣ ਦੀ। ਚਾਹੇ ਉਹਨੂੰ ਚੰਗੀ ਤਰ੍ਹਾਂ ਜਿੱਦਾਂ ਮਰਜ਼ੀ ਧੋ ਲਓ, ਸਿੱਧਾ ਕਰਕੇ ਰੱਖ ਦਿਓ, ਤਾਂ ਵੀ ਸਮੈਲ ਜਿਹੀ ਆਉਂਦੀ ਰਹਿੰਦੀ ਹੈ। ਇਸ ਕਰਕੇ ਮੈਂ ਕਿਹਾ ਜਿੱਦਣ ਸਹੀ ਕਰਾ ਕੇ ਲਿਆਂਦਾ ਨਾ, ਵੈਸੇ ਹੁਣ ਆਦਤ ਜਿਹੀ ਪੈ ਗਈ ਆ ਵੀ ਉਹਦੇ ਵਿੱਚ ਗ੍ਰਾਈਂਡਰ ਦੇ ਵਿੱਚ ਗ੍ਰਾਈਂਡ ਕਰਨ ਦੀ। ਅਤੇ ਵੈਸੇ ਪਹਿਲਾਂ ਜਿਵੇਂ ਹੁੰਦਾ ਸੀ ਨਾ, ਕੁੰਡਿਆਂ ਦੇ ਵਿੱਚ ਹੀ ਰਗੜਦੇ ਹੁੰਦੇ ਸੀਗੇ। ਵੈਸੇ ਪਹਿਲਾਂ ਵਾਲੀਆਂ ਜਿਹੜੀਆਂ ਆਪਣੀਆਂ ਨਾਨੀਆਂ, ਦਾਦੀਆਂ, ਮਾਵਾਂ ਤਕੜੀਆਂ ਹੁੰਦੀਆਂ ਸੀਗੀਆਂ, ਜੋ ਉਹ ਤੋਂ ਵੀ ਪਹਿਲਾਂ ਵਾਲੇ ਜਿਹੜੇ ਬਜ਼ੁਰਗ ਸੀਗੇ ਹੈ ਨਾ, ਚੱਕੀ ਪੀਂਹਦੇ ਹੁੰਦੇ ਸੀ, ਚੱਕੀ 'ਤੇ ਮਿਰਚਾਂ ਮੁਰਚਾਂ ਪੀਹਣੀਆਂ, ਆਟਾ ਪੀਹਣਾ ਹੈ ਨਾ, ਜਿਵੇਂ ਦੱਸਦੇ ਆ ਵੀ ਸਵੇਰੇ ਚਾਰ ਵਜੇ ਬਹਿ ਜਾਂਦੇ ਸੀ ਉਹ ਚੱਕੀ 'ਤੇ, ਫਿਰ ਆਟਾ ਪੀਹਣਾ, ਸਾਰੀ ਚੀਜ਼ ਫਰੈਸ਼ ਖਾਂਦੇ ਸੀ, ਤਾਂ ਹੀ ਤਾਂ ਉਹ ਇੰਨੇ ਸਿਹਤਮੰਦ ਹੁੰਦੇ ਸੀਗੇ ਨਾ। ਫਿਰ ਦੁੱਧ ਰਿੜਕਦੇ ਹੁੰਦੇ ਸੀਗੇ, ਉਹ ਵੀ ਹੱਥਾਂ ਵਾਲੀ ਮਧਾਣੀ ਹੁੰਦੀ ਸੀਗੀ ਨਾ, ਉਹਨਾਂ ਰਿੜਕਦੇ ਹੁੰਦੇ ਸੀਗੇ ਅਤੇ ਤਾਂ ਹੀ ਤਾਂ ਇੰਨੇ ਮਤਲਬ ਤਾਕਤਵਰ ਹੁੰਦੇ ਸੀਗੇ, ਕਿਉਂਕਿ ਜਿਹੜੀ ਉਹਨਾਂ ਦੀ ਐਕਸਰਸਾਈਜ਼ ਹੈ, ਯੋਗਾ ਵਗੈਰਾ ਸਭ ਘਰੇ ਹੋ ਜਾਂਦਾ ਸੀ ਅਤੇ ਖਾਣਾ ਪੀਣਾ ਬਿਲਕੁਲ ਸ਼ੁੱਧ ਹੁੰਦਾ ਸੀ ਨਾ, ਪਿੱਤਲ ਦੇ ਭਾਂਡੇ ਹੁੰਦੇ ਸੀਗੇ ਅਤੇ ਤਾਂ ਹੀ ਤਾਂ ਐਡੀਆਂ ਵੱਡੀਆਂ ਉਮਰਾਂ ਬਿਨਾਂ ਰੋਗਾਂ ਤੋਂ ਲੈ ਲੈਂਦੇ ਸੀ। ਤਾਂ ਹੁਣ ਤਾਂ ਬਸ ਬੱਚੇ ਜਨਮਦੇ ਹੀ ਦਵਾਈਆਂ 'ਚ ਪੈ ਜਾਂਦੇ ਆ। ਅੱਜ ਕੱਲ੍ਹ ਤਾਂ ਇਹੋ ਜਿਹਾ ਟਾਈਮ ਆ ਗਿਆ ਆ ਵੀ ਛੋਟੇ ਛੋਟੇ ਬੱਚਿਆਂ ਨੂੰ ਇੰਨੇ ਰੋਗ ਲੱਗ ਰਹੇ ਆ ਨਾ। ਅਤੇ ਆਪਣੀ ਵਾਲੀ ਜਨਰੇਸ਼ਨ ਤਾਂ ਮੈਨੂੰ ਲੱਗਦਾ ਫਿਰ ਵੀ ਸਹੀ ਰਹੂਗੀ, ਲੇਕਿਨ ਆਉਣ ਵਾਲੀ ਜਨਰੇਸ਼ਨ ਦਾ ਤਾਂ ਪਤਾ ਨਹੀਂ ਕੀ ਹੋਣਾ। ਸਾਰਾ ਦਿਨ ਫੋਨਾਂ 'ਤੇ ਲੱਗੇ ਰਹਿਣਾ ਹੈ ਨਾ, ਫਿਰ ਪੜ੍ਹਾਈਆਂ ਜਿਹੜੀਆਂ ਉਹ ਵੀ ਬੈਠ ਕੇ ਕਰਨੀਆਂ, ਮਤਲਬ ਐਕਸਰਸਾਈਜ਼ ਵਗੈਰਾ ਤਾਂ ਬੱਚਿਆਂ ਦੀ ਬਹੁਤ ਘੱਟ ਹੁੰਦੀ ਹੈ।
ਜਿੰਨੀ ਸਾਇੰਸ ਨੇ ਤਰੱਕੀ ਕਰ ਲਈ ਹੈ ਅਤੇ ਉਨੀਆਂ ਹੀ ਬਿਮਾਰੀਆਂ ਵੱਧ ਰਹੀਆਂ ਆ। ਜਿੰਨੀਆਂ ਬਿਮਾਰੀਆਂ ਦੇ ਇਲਾਜ ਹੋ ਰਹੇ ਆ, ਉਹ ਤੋਂ ਦੁੱਗਣੀਆਂ ਬਿਮਾਰੀਆਂ ਜਿਹੜੀਆਂ ਵੱਧ ਰਹੀਆਂ ਆ। ਇੱਕ ਤਾਂ ਇਹਦਾ ਕਾਰਨ ਇਹ ਆ ਵੀ ਅੱਜ ਕੱਲ੍ਹ ਸਭ ਨੇ ਮਤਲਬ ਕਿ ਘਰ ਦਾ ਜਿਹੜਾ ਤਾਜ਼ਾ ਬਣਿਆ ਹੋਇਆ ਖਾਣਾ ਜਿਹੜਾ ਹੈ ਨਾ, ਉਹ ਖਾਣਾ ਵੀ ਘੱਟ ਕਰਤਾ ਆ। ਮੇਨ ਇਹੀ ਆ ਵੀ ਇੱਕ ਤਾਂ ਵੀ ਅੱਜ ਕੱਲ੍ਹ ਇਹ ਹੋ ਗਿਆ ਵੀ ਜ਼ਿਆਦਾਤਰ ਹਸਬੈਂਡ ਵਾਈਫ ਜੋਬ 'ਚ ਹੁੰਦੇ ਆ ਹੈ ਨਾ, ਸਿੰਗਲ ਫੈਮਲੀਆਂ ਹੁੰਦੀਆਂ ਆ, ਅਤੇ ਇਸ ਕਰਕੇ ਉਹਨਾਂ ਕੋਲ ਟਾਈਮ ਬਹੁਤ ਘੱਟ ਹੁੰਦਾ ਵੀ ਉਹ ਫਰੈਸ਼ ਚੀਜ਼ ਜਿਹੜੀ ਘਰ ਦੀ ਬਣਾ ਕੇ ਖਾ ਸਕੇ। ਅਤੇ ਇਸ ਕਰਕੇ ਜਿਹੜੇ ਖਾਸ ਕਰ ਵੱਡੇ ਵੱਡੇ ਸ਼ਹਿਰਾਂ 'ਚ ਰਹਿੰਦੇ ਆ ਹੈ ਨਾ, ਜੋਬ ਵਾਲੇ ਆ, ਅਤੇ ਉਹ ਜ਼ਿਆਦਾਤਰ ਬਾਜ਼ਾਰ ਦਾ ਖਾਣਾ ਹੀ ਪਸੰਦ ਕਰਦੇ ਆ ਹੈ ਨਾ। ਅਤੇ ਉਸੇ ਕਰਕੇ ਮਤਲਬ ਕਿ ਜਿਹੜੀਆਂ ਬਿਮਾਰੀਆਂ ਬਹੁਤ ਵੱਧ ਰਹੀਆਂ। ਬਾਕੀ ਜਿਹੜੀਆਂ ਰੇਹਾਂ ਸਪਰੇਆਂ ਹੋ ਰਹੀਆਂ ਆ ਨਾ, ਉਸ ਕਰਕੇ ਵੀ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਵੱਧ ਰਹੀਆਂ ਆ। ਅਤੇ ਜਿੰਨੀ ਮਤਲਬ ਸਾਇੰਸ ਨੇ ਤਰੱਕੀ ਕਰ ਲਈ ਹੈ, ਜਿੰਨੇ ਇਲਾਜ ਵੱਧ ਰਹੇ ਆ, ਉਨੀਆਂ ਹੀ ਬਿਮਾਰੀਆਂ ਵੀ ਜਿਹੜਾ ਜ਼ਿਆਦਾ ਵੱਧ ਰਹੀਆਂ। ਪਹਿਲਾਂ ਵਾਲੇ ਟਾਈਮ ਦੇ ਵਿੱਚ ਤਾਜ਼ਾ ਖਾਂਦੇ ਸੀਗੇ ਅਤੇ ਵਧੀਆ ਕੰਮ ਕਰਦੇ ਸੀਗੇ, ਐਕਸਰਸਾਈਜ਼ਾਂ ਹੋ ਜਾਂਦੀਆਂ ਸੀਗੀਆਂ, ਖੇਤਾਂ ਦੇ ਵਿੱਚ ਕੰਮ ਕਰਦੇ ਕਰਦੇ ਹੀ ਚੱਕੀਆਂ ਪੀਂਹਦੇ ਪੀਂਹਦੇ ਬੁੜੀਆਂ ਦੀਆਂ ਹੋ ਜਾਂਦੀਆਂ ਸੀਗੀਆਂ ਨਾ, ਅਤੇ ਉਦੋਂ ਬਿਮਾਰੀਆਂ ਵੀ ਘੱਟ ਹੁੰਦੀਆਂ ਸੀਗੀਆਂ। ਅਤੇ ਹੁਣ ਜਿਹੋ ਜਿਹੇ ਖਾਣੇ ਆ, ਉਹੋ ਜਿਹੀਆਂ ਬਿਮਾਰੀਆਂ, ਉਹੋ ਜਿਹੀਆਂ ਸਿਹਤਾਂ ਬਣ ਰਹੀਆਂ ਆ।
ਅਤੇ ਮੈਂ ਇੱਥੇ ਲੱਗੀ ਹੋਈ ਹਾਂ ਅੱਜ ਸੋਇਆਬੀਨ ਅਤੇ ਆਲੂ ਦੀ ਵੜੀਆਂ ਸਬਜ਼ੀ ਬਣਾਉਣ। ਸੋਇਆਬੀਨ ਦੀਆਂ ਵੜੀਆਂ ਮੈਂ ਪਹਿਲਾਂ ਭੇਂ ਕੇ ਰੱਖਤੀਆਂ ਸੀਗੀਆਂ, ਕਿਉਂਕਿ ਇਹ ਫਿਰ ਵਧੀਆ ਸੋਫਟ ਵੀ ਹੋ ਜਾਂਦੀਆਂ। ਫਿਰ ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਕੱਟ ਕੇ ਪਾਉਂਦੀ ਹੁੰਦੀ, ਕਿਉਂਕਿ ਪੀਸ ਵੱਡੇ ਹੁੰਦੇ ਆ, ਫਿਰ ਮਤਲਬ ਕਿ ਵਧੀਆ ਸਬਜ਼ੀ ਤਿਆਰ ਹੋ ਜਾਂਦੀ ਹੈ। ਅਤੇ ਤੜਕਾ ਬਣਾ ਲਿਆ, ਆਲੂ ਛਿੱਲ ਰਹੀ ਹਾਂ। ਅਤੇ ਇੱਥੇ ਮੈਂ ਲੱਗ ਗਈ ਹਾਂ ਜੀ ਹੁਣ, ਜਿਵੇਂ ਕਿ ਸਾਉਣ ਦਾ ਮਹੀਨਾ ਚੱਲ ਪਿਆ, ਹੁਣ ਮੀਂਹ ਮੂੰਹ ਪੈਣ ਲੱਗ ਗਏ ਆ। ਅਤੇ ਆਹ ਜਿਹੜੀ ਸੀਗੀ ਜੀ ਅਸੀਂ ਲਿਆਂਦੀ ਸੀਗੀ ਮਿੱਟੀ ਦੀ ਪਰਾਤ, ਜਿੱਦਾਂ ਕਹਿ ਦਿੰਦੇ ਵੀ ਮਿੱਟੀ ਵਾਲੇ ਭਾਂਡੇ ਜਿਹੜੇ ਵਰਤਣੇ ਚਾਹੀਦੇ, ਬਹੁਤ ਵਧੀਆ ਹੁੰਦੇ ਆ। ਪਰ ਇਹ ਪਰਾਤ ਅਸੀਂ ਸਾਲ ਕੁ ਵਰਤੀ, ਪਰ ਸਾਨੂੰ ਸੈੱਟ ਜਿਹੀ ਨਹੀਂ ਬੈਠੀ, ਕਿਉਂਕਿ ਨਾ ਇਹ ਗਰਮੀਆਂ ਵਿੱਚ ਤਾਂ ਵਧੀਆ ਰਹਿੰਦੀ ਸੀ, ਸਿਆਲ ਦੇ ਵਿੱਚ ਜੇ ਇਸ ਨੂੰ ਮਤਲਬ ਕਿ ਸਿਆਲ ਦੇ ਵਿੱਚ ਇਹ ਹੋ ਜਾਂਦਾ ਨਾ ਵੀ ਇਹ ਭਾਰੀ ਹੈ, ਮਿੱਟੀ ਦੇ ਭਾਂਡਾ ਜਿਹੜਾ ਛੇਤੀ ਸੁੱਕਦਾ ਨਹੀਂ ਗਾ, ਧੋਂਦੇ ਧੋ ਕੇ ਰੱਖ ਦਿੰਦੇ ਸੀਗੇ ਅਤੇ ਇਸ ਨੂੰ ਉੱਲੀ ਜਿਹੀ ਪੈ ਜਾਂਦੀ ਸੀਗੀ। ਇਸ ਕਰਕੇ ਮੈਂ ਤਾਂ ਬਸ ਸਾਲ ਕੁ ਵਰਤੀ, ਫਿਰ ਇਸ ਉਵੇਂ ਪਈ ਆ ਇਹ, ਮੈਨੂੰ ਤਾਂ ਸੈੱਟ ਜਿਹੀ ਨਹੀਂ ਲੱਗੀ। ਮੈਂ ਬਹੁਤ ਜਾਣਿਆਂ ਨੂੰ ਪੁੱਛਿਆ ਵੀ ਵੀ ਜੇ ਕਿਵੇਂ ਸਹੀ ਹੋਊਗੀ ਵੀ ਜਿਹੜੀ ਇਸ ਨੂੰ ਉੱਲੀ ਲੱਗਣੋਂ ਹਟ ਜਾਵੇ, ਹੈ ਨਾ, ਪਰ ਕਿਸੇ ਨੇ ਕੁਛ ਦੱਸਿਆ ਜਾਂ ਨਹੀਂ ਗਾ। ਫਿਰ ਅਸੀਂ ਤਾਂ ਇਸ ਨੂੰ ਇਸ ਤਰ੍ਹਾਂ ਹੀ ਰੱਖਦੇ ਹਾਂ। ਅਤੇ ਅੱਜ ਮੇਰੀ ਸਲਾਹ ਸੀਗੀ ਵੀ ਕਿਉਂ ਨਾ ਇਸ ਨੂੰ ਗਮਲਾ ਬਣਾ ਲਿਆ ਜਾਵੇ। ਅਤੇ ਜਿਹੜੇ ਗਮਲੇ ਮੈਂ ਇੱਥੋਂ ਪਹਿਲਾਂ ਚੌਂਕੇ 'ਚ ਰੱਖਦੀ ਹੁੰਦੀ ਸੀ, ਉਹ ਮੈਂ ਸਾਰੇ ਇਕੱਠੇ ਕਰਕੇ ਰੱਖਤੇ, ਕਿਉਂਕਿ ਗਰਮੀ ਦੇ ਵਿੱਚ ਪਾਣੀ ਬਹੁਤ ਘੱਟ ਗਿਆ ਸੀ, ਫਿਰ ਲੋ ਬਹੁਤ ਪੈਣ ਲੱਗ ਗਈ ਸੀਗੀ। ਮੈਂ ਕਿਹਾ ਚਲ ਹੁਣ ਮੀਂਹ ਵਗੈਰਾ ਪੈਣ ਲੱਗ ਗਏ ਤਾਂ ਹੁਣ ਇਹਨਾਂ ਦੀ ਚੰਗੀ ਤਰ੍ਹਾਂ ਗੋਡੀ ਕਰਕੇ ਅਤੇ ਇਹਨਾਂ ਦੇ ਵਿੱਚ ਕੋਈ ਪਲਾਂਟ ਲਾ ਦਿੰਦੀ ਹਾਂ ਨਾ, ਹੁਣ ਵਧੀਆ ਹੋ ਜੂਗੀ, ਹਰਿਆਲੀ ਜੀ ਸੋਹਣੀ ਲੱਗਦੀ ਹੈ ਵੀ ਕਿਚਨ ਦੇ ਵਿੱਚ ਵੀ ਰੱਖਿਆ ਹੋਵੇ। ਨਾਲੇ ਇਹਨਾਂ ਗਮਲਿਆਂ ਨੂੰ ਤਾਂ ਬਸ ਜਿਵੇਂ ਸਬਜ਼ੀ ਧੋਤੀ ਉਹ ਵਾਲਾ ਪਾਣੀ ਪਾ ਤਾ। ਅਤੇ ਇਹ ਨਾ ਗਮਲੇ ਦੇ ਵਿੱਚੋਂ ਦਸਾਂ ਰੁਪਇਆਂ ਦਾ ਸਿੱਕਾ ਨਿਕਲਿਆ, ਬਿਲਕੁਲ ਖਰਾਬ ਹੋਇਆ ਪਿਆ ਸੀ, ਪਤਾ ਨਹੀਂ ਕਿਹੜੇ ਵੇਲਿਆਂ ਦੇ ਵਿੱਚ ਡਿੱਗਿਆ ਹੋਣਾ, ਕੋਈ ਪਤਾ ਜਿਹਾ ਨਹੀਂ ਲੱਗਿਆ ਗਾ। ਮਿੱਟੀ ਦੇ ਵਿੱਚ, ਪਤਾ ਨਹੀਂ ਮਿੱਟੀ ਦੇ ਵਿੱਚ ਆਇਆ ਕਿ ਘਰੋਂ ਹੀ ਕਿਸੇ ਦਾ ਡਿੱਗਿਆ। ਅਤੇ ਮੈਂ ਦੇਖ ਰਹੀ ਸੀਗੀ ਇੱਥੇ ਇਹ ਕਾਲਾ ਲੂਣ ਵੇਚਣ ਵਾਲਾ ਫਿਰਦਾ ਸੀ, ਪਸ਼ੂਆਂ ਵਾਸਤੇ ਲੂਣ ਦੇਖ ਰਹੇ ਸੀਗੇ। ਅਤੇ ਖਾਸੀਅਤ ਇਹ ਸੀਗੀ ਵੀ ਇਹ ਟੈਂਪੂ 'ਤੇ ਸਾਰਾ ਪਰਿਵਾਰ ਆਪਦਾ, ਹੈ ਨਾ, ਜਿਵੇਂ ਬਾਹਰਲੇ ਦੇਸ਼ਾਂ 'ਚ ਟਰੱਕਾਂ 'ਚ ਲੈ ਕੇ ਆਪਦੇ ਪਰਿਵਾਰ ਨੂੰ ਫਿਰਦੇ ਹੁੰਦੇ, ਉੱਦਾਂ ਹੀ ਇਹ ਸਾਰਾ ਪਰਿਵਾਰ ਨਾਲ ਹੀ ਲਈ ਫਿਰਦਾ ਸੀਗਾ। ਦੋ ਬੱਚੇ ਸੀਗੇ, ਘਰ ਵਾਲੀ ਸੀਗੀ। ਅਤੇ ਇਹ ਅਸੀਂ ਲੂਣ ਦੇਖ ਰਹੇ ਸੀ ਪਸ਼ੂਆਂ ਵਾਸਤੇ।
ਹੁਣ ਫੇਰ ਅੰਦਰ ਕਰੀ ਜਾਂਦੇ। ਲਓ ਜੀ, ਕਾ ਜਿਹੜੀ ਕਣਕ ਧੋਤੀ ਸੀ ਕੁਛ ਸੁੱਕ ਗਈ, ਕੱਲ੍ਹ ਤਾਂ ਹੀ ਸੁੱਕ ਜੂਗੀ ਵਧੀਆ।
ਲਓ ਜੀ, ਇੱਥੇ ਟਾਈਮ ਹੋ ਗਿਆ ਆ ਬੁੱਧਵਾਰ ਸਵੇਰ ਦਾ ਟਾਈਮ, ਅਤੇ ਆਪਣੇ ਪਿੰਡਾਂ ਵਾਲਿਆਂ ਦਾ ਜਿਹੜਾ ਰੂਟੀਨ ਹੈ ਉਹ ਸ਼ੁਰੂ ਹੋ ਜਾਂਦਾ ਆ। ਗਾਂ ਚੋਇਆ ਉਹ, ਮੱਝ ਚੋਇਆ ਉਹ, ਅਤੇ ਫਿਰ ਮਧਾਣੀ ਪਾ ਲਓ, ਦੁੱਧ ਰਿੜਕ ਲਓ, ਘਿਓ ਕੱਢ ਲਓ, ਹੈ ਨਾ, ਇੱਥੋਂ ਸ਼ੁਰੂ ਹੋ ਜਾਂਦਾ ਆ ਰੂਟੀਨ, ਜਾਂ ਪਸ਼ੂਆਂ ਨੂੰ ਸੰਭਾਲਿਆ ਉਹ। ਚਲ ਮੈਨੂੰ ਤਾਂ ਉੱਧਰ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ, ਉੱਧਰ ਆ ਜਾਂਦਾ ਅਤੇ ਮੰਮੀ ਕਰ ਲੈਂਦੇ ਹੁੰਦੇ ਆ। ਮੇਰਾ ਤਾਂ ਇਹ ਕਿਚਨ ਦਾ ਅਤੇ ਸਫਾਈਆਂ ਦਾ ਕੰਮ ਹੁੰਦਾ ਆ। ਅੱਜ ਸਵੇਰੇ ਸਵੇਰੇ ਉੱਠ ਕੇ ਮੈਂ ਪਹਿਲਾਂ ਪਾਣੀ ਗਰਮ ਕੀਤਾ, ਕਿਉਂਕਿ ਮੈਨੂੰ ਐ ਵੀ ਹੁਣ ਪਾਣੀ ਹੋ ਗਿਆ ਵਾਹਵਾ, ਅਤੇ ਹੁਣ ਮੈਂ ਜਿਹੜੇ ਐਕਸਟਰਾ ਕੱਪੜੇ ਜਿਵੇਂ ਬੈੱਡ ਸ਼ੀਟ ਵਗੈਰਾ, ਤੌਲੀਏ ਵਗੈਰਾ, ਹੈ ਨਾ, ਅਤੇ ਉਹ ਧੋਵਾਂ ਪਹਿਲਾਂ, ਕਿਉਂਕਿ ਕਈ ਦਿਨਾਂ ਦੀ ਵੇਟ ਕਰ ਰਹੇ ਸੀ, ਪਾਣੀ ਬਹੁਤ ਘੱਟ ਸੀਗਾ, ਬਸ ਐਂ ਕਹਿ ਰਹੇ ਸੀਗੇ ਵੀ ਡਿੱਗੀ 'ਚ ਪਾਣੀ ਖਤਮ ਹੋ ਜਾਣਾ। ਇਸ ਕਰਕੇ ਮੈਂ ਅੱਜ ਪਾਣੀ ਗਰਮ ਕੀਤਾ ਅਤੇ ਮੈਂ ਕਿਹਾ ਚਲੋ ਇੱਕ ਦੋ ਇੱਕ ਦੋ ਖੇਸ ਹੈ ਜਿਵੇਂ ਉਹ ਵੀ ਧੋ ਦਈਏ, ਹੈ ਨਾ। ਅਤੇ ਲਓ ਜੀ, ਇੱਥੇ ਆਪਾਂ ਹੁਣ ਮੈਂ ਲੱਗੀ ਸੀਗੀ ਘਿਓ ਕੱਢਣ ਵਾਸਤੇ ਅਤੇ ਮਸ਼ੀਨ ਦੇ ਵਿੱਚ ਮੈਂ ਕੱਪੜੇ ਪਾਏ ਆਈ ਸੀਗੀ। ਹਾਂਜੀ, ਮੋਟੇ ਜਿਹੜੇ ਸੀਗੇ ਤੌਲੀਏ ਵਗੈਰਾ, ਉਹ ਮੈਂ ਗਰਮ ਪਾਣੀ 'ਚ ਭਿਉਂ ਆਈ ਸੀਗੀ। ਮੈਂ ਕਿਹਾ ਜਦ ਤੱਕ ਮੈਂ ਘਿਓ ਵਗੈਰਾ ਕੱਢ ਕੇ, ਕਿਉਂਕਿ ਸਵੇਰੇ ਸਵੇਰੇ ਨਾ ਫਿਰ ਚਾਹ ਪੀਣ ਤੋਂ ਬਾਅਦ ਫਿਰ ਇਹ ਹੋ ਜਾਂਦਾ ਵੀ ਕਈ ਵਾਰੀ ਤਾਂ ਵੀ ਜਿਵੇਂ ਚਾਹ ਪੀ ਲੈਂਦੇ ਦੂਸਰੀ ਵਾਰ ਦੀ, ਕਈ ਵਾਰੀ ਐਂ ਹੁੰਦਾ ਵੀ ਲੱਸੀ ਪੀਓ ਖਾਸ ਕਰਕੇ, ਅਤੇ ਇਸ ਕਰਕੇ ਮਿੱਠੀ ਲੱਸੀ ਬਣਾਉਂਦੇ ਹੁੰਦੇ ਹਾਂ ਦੂਸਰੀ ਵਾਰ ਦੀ। ਔਰ ਮੈਂ ਤਾਂ ਵੈਸੇ ਬਹੁਤ ਘੱਟ ਦੂਸਰੀ ਵਾਰ ਦੀ ਚਾਹ ਪੀਂਦੀ ਹਾਂ, ਜਿੱਦਣ ਮੌਸਮ ਠੰਡਾ ਹੋਵੇ ਉਸ ਦਿਨ ਤਾਂ ਪੀ ਲਈਦੀ ਹੈ, ਵੈਸੇ ਨਹੀਂ, ਵੈਸੇ ਐਸੀਡਿਟੀ ਵਗੈਰਾ ਦੀ ਪ੍ਰੋਬਲਮ ਹੋ ਜਾਂਦੀ ਹੈ। ਅਤੇ ਮਿੱਠੀ ਲੱਸੀ ਪੀ ਲਈਦੀ ਹੈ ਜਾਂ ਦੁੱਧ ਵਗੈਰਾ ਗਰਮ ਕਰਕੇ ਪੀ ਲਈਦਾ ਆ। ਅਤੇ ਹੁਣ ਤਾਂ ਜਿਵੇਂ ਕਿ ਘਰ ਦਾ ਦੁੱਧ ਜਿਹੜਾ ਆ ਉਹ ਘੱਟ ਹੁੰਦਾ ਜਾ ਰਿਹਾ ਆ, ਅਤੇ ਆਹ ਜਿਹੜੀ ਤਾਜ਼ੀ ਤਾਜ਼ੀ ਮੱਖਣੀ ਹੈ, ਮੈਨੂੰ ਲੱਗਦਾ ਥੋੜ੍ਹੇ ਦਿਨ ਹੀ ਲੱਭਣੀ ਆ ਹੁਣ। ਅਤੇ ਬ ਵਧੀਆ ਲੱਗਦੀ ਹੈ ਨਾ, ਬਰੈਡ ਵਗੈਰਾ 'ਤੇ ਲਾ ਕੇ ਵੀ ਅਸੀਂ ਤਾਂ ਖਾ ਲੈਂਦੇ ਹਾਂ। ਮੈਨੂੰ ਤਾਂ ਬਹੁਤ ਸਵਾਦ ਲੱਗਦੀ ਹੈ ਬਰੈਡ 'ਤੇ ਲਾ ਕੇ ਖਾ ਕੇ, ਵਧੀਆ ਲੱਗਦੀ ਆ। ਅਤੇ ਇੱਥੇ ਜੀ ਆਪਾਂ ਹੁਣ ਕਿਚਨ ਦੇ ਕੰਮ ਕਾਜ ਕਰਕੇ ਜਿਹੜੇ ਤੌਲੀਏ ਮੈਂ ਭਿਉਂ ਕੇ ਗਈ ਸੀਗੇ, ਵਧੀਆ ਗਰਮ ਪਾਣੀ ਦੇ ਵਿੱਚ ਉਬਲ ਗਏ ਸਰਫ ਪਾ ਕੇ, ਹੈ ਨਾ। ਅੱਗੇ ਤਾਂ ਜਿਵੇਂ ਸੋਡਾ ਪਾ ਕੇ ਵੀ ਪੌਂ ਧੋਂਦੇ ਹੁੰਦੇ ਸੀ ਇਹ ਜਿਹੇ ਕੱਪੜੇ ਨਾ, ਹੁਣ ਤਾਂ ਕਦੇ ਸੋਡਾ ਮੰਗਾਇਆ ਹੀ ਨਹੀਂ, ਬਸ ਹੁਣ ਤਾਂ ਸਰਫ ਪਾ ਲਈਦੀ ਆ। ਅਤੇ ਵੈਸੇ ਇਹਦੇ ਮੈਂ ਕਹਿੰਦੀ ਇਹਨੂੰ ਮੈਂ ਮਸ਼ੀਨ 'ਚ ਨਹੀਂ ਧੋਂਦੀ ਹੁੰਦੀ ਗੀ, ਕਿਉਂਕਿ ਤੌਲੀਏ ਜਿਹੜੇ ਹੁੰਦੇ ਥੋੜ੍ਹੇ ਓਇਲੀ ਜਿਹੇ ਹੁੰਦੇ ਆ, ਜਿਵੇਂ ਸਿਰ 'ਤੇ ਤੇਲ ਵਗੈਰਾ ਲਾਉਂਦੇ ਆ ਨਾ, ਅਤੇ ਇਸ ਕਰਕੇ ਮੈਂ ਇਸ ਨੂੰ ਗਰਮ ਗਰਮ ਪਾਣੀ 'ਚ ਭਿਉਂ ਕੇ ਰੱਖ ਦਿੰਦੀ ਹੁੰਦੀ ਹਾਂ। ਫਿਰ ਅੱਧੇ ਕੁ ਘੰਟੇ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਥਾਪੇ ਨਾਲ ਕੁੱਟ ਲੈਂਦੀ, ਫਿਰ ਇਹਨਾਂ ਦਾ ਜਿਹੜਾ ਓਇਲ ਜਿਹਾ ਹੁੰਦਾ ਨਾ ਵਧੀਆ ਨਿਕਲ ਜਾਂਦਾ। ਫਿਰ ਇਹਨਾਂ ਨੂੰ ਸਾਰਾ ਦਿਨ ਧੁੱਪ ਲਵਾਈ ਦੀ ਆ, ਫਿਰ ਵਧੀਆ ਹੋ ਜਾਂਦੇ ਧੁੱਪ ਲਵਾਈ 'ਤੇ। ਹਾਂਜੀ, ਅੱਜ ਵਾਲੇ ਵਲੋਗ ਦੀ ਆਪਣੀ ਮੇਨ ਗੱਲਬਾਤ ਇੱਕ ਇਹ ਸੀਗੀ ਕਿ ਪੰਜਾਬੀ ਲਿਖਣ ਦੀ ਗੱਲਬਾਤ ਸੀਗੀ ਵੀ ਜਿਵੇਂ ਅਸੀਂ ਇੱਥੇ ਰਾਜਸਥਾਨ ਦੇ ਰਹਿਣ ਵਾਲੇ ਹਾਂ ਅਤੇ ਰਾਜਸਥਾਨ ਦੇ ਵਿੱਚ ਜਿਹੜੀ ਪੰਜਾਬੀ ਹੈ ਉਹ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਹੀ ਲੱਗਦੀ ਹੈ, ਉਹ ਵੀ ਗੌਰਮੈਂਟ ਸਕੂਲਾਂ ਦੇ ਵਿੱਚ। ਯਾਨੀ ਕਿ ਜਦੋਂ ਅਸੀਂ ਪੜ੍ਹੇ ਸੀਗੇ ਅਤੇ ਵੈਸੇ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਹੀ ਪੜ੍ਹੇ ਸੀ, ਅਤੇ ਮੈਂ ਉੱਨੀ ਸੌ ਪਚਾਨਵੇਂ ਦੇ ਵਿੱਚ ਜਿਹੜੀ ਦਸਵੀਂ ਕਰ ਲਈ ਸੀਗੀ। ਇਸ ਕਰਕੇ ਇੰਨਾ ਗੈਪ ਪੈ ਗਿਆ ਵੀ ਪੰਜਾਬੀ ਦੇ ਵਿੱਚ ਕਿ ਹੁਣ ਲਿਖਣ ਦੇ ਵਿੱਚ ਬਿੰਦੀ, ਟਿੱਪੀ ਇਹਨਾਂ ਦੀ ਮਿਸਟੇਕ ਹੋ ਹੀ ਜਾਂਦੀ ਹੈ। ਅਤੇ ਜੇ ਭਾਈ ਮੇਰੇ ਕੋਲ ਇਹੋ ਜਿਹੀ ਮਿਸਟੇਕ ਹੋ ਜਾਂਦੀ ਹੈ ਤਾਂ ਤੁਸੀਂ ਮੈਨੂੰ ਮਾਫ ਕਰਿਓ। ਫਿਰ ਵੀ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਆਪਦੀ ਜਿਹੜੇ ਵਲੋਗ ਦਾ ਟਾਈਟਲ ਹੈ ਜਿਹੜਾ ਹੈ ਨਾ, ਉਹ ਮਤਲਬ ਪੰਜਾਬੀ ਵਿੱਚ ਹੀ ਲਿਖਾਂ, ਕਿਉਂਕਿ ਆਪਾਂ ਸਾਰੇ ਜਿਹੜੇ ਪੰਜਾਬੀ ਕਲਚਰ 'ਚੋਂ ਬਿਲੋਂਗ ਕਰਦੇ ਹਾਂ। ਬਾਕੀ ਸਾਡੇ ਇੱਧਰ ਜਿਹੜੇ ਪ੍ਰਾਈਵੇਟ ਸਕੂਲ ਆ, ਉਹਨਾਂ 'ਚ ਤਾਂ ਵੈਸੇ ਛੇਵੀਂ, ਸੱਤਵੀਂ, ਅੱਠਵੀਂ ਤਿੰਨ ਸਾਲ ਹੀ ਪੰਜਾਬੀ ਲੱਗਦੀ ਆ, ਵੀ ਜ਼ਿਆਦਾ ਲੋਕ ਜਿਹੜੇ ਇੱਧਰ ਹੈਗੇ ਨੇ ਸੰਸਕ੍ਰਿਤ, ਹਿੰਦੀ ਇਹ ਪੜ੍ਹਨ ਵਾਲੇ ਲੋਕ ਹੈਗੇ ਆ। ਫਿਰ ਵੀ ਆਪਾਂ ਤਾਂ ਆਪਦੀ ਪੰਜਾਬੀ ਨਾਲ ਜੁੜੇ ਹੋਏ ਹਾਂ, ਵਧੀਆ ਪੜ੍ਹ ਲੈਂਦੇ ਹਾਂ, ਗੁਟਕਾ ਸਾਹਿਬ ਵੀ ਪੰਜਾਬੀ ਦਾ ਵਧੀਆ ਪੜ੍ਹ ਲੈਂਦੇ ਹਾਂ। ਬਸ ਥੋੜ੍ਹਾ ਜਿਹਾ ਲਿਖਣ ਦੇ ਵਿੱਚ ਜਿੱਦਾਂ ਬਿੰਦੀ, ਟਿੱਪੀ ਦੀ ਇਹ ਮਿਸਟੇਕ ਹੋ ਜਾਂਦੀ ਹੈ, ਉਹ ਤੁਸੀਂ ਜੀ ਮਾਫ ਕਰ ਦਿਓ ਜੇ ਮਿਸਟੇਕ ਆਪਣੇ ਕੋਲ ਹੁੰਦੀ ਹੈ ਜੀ। ਅਤੇ ਲਓ ਜੀ, ਅੱਜ ਵਾਲੇ ਵਲੋਗ ਦਾ ਆਪਾਂ ਐਂਡ ਕਰ ਰਹੇ ਹਾਂ। ਜੇ ਵਲੋਗ ਤੁਹਾਨੂੰ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ।
ਕਿ ਤੁਹਾਡੇ ਪਿਆਰੇ ਪਿਆਰੇ ਕਮੈਂਟ ਜਿਹੜੇ ਆਪਾਂ ਨੂੰ ਹੋਰ ਇੱਕ ਨਵਾਂ ਵਲੌਗ ਬਣਾਉਣ ਦੀ ਚਾਹਤ ਪੈਦਾ ਕਰ ਦਿੰਦੇ ਆ ਜੀ। ਤੇ ਲਓ ਜੀ, ਅੱਜ ਵਾਲੇ ਵਲੌਗ ਦਾ ਆਪਾਂ ਐਂਡ ਕਰ ਰਹੇ ਹਾਂ। ਵਲੌਗ ਨੂੰ ਜਾਂਦੇ ਜਾਂਦੇ ਲਾਈਕ ਕਰ ਦਿਓ ਜੀ ਤੇ ਪੂਰਾ ਵਲੌਗ ਜ਼ਰੂਰ ਦੇਖਿਆ ਕਰੋ, ਕਿਉਂਕਿ ਤੁਹਾਡੇ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਠੀਕ ਹੈ ਜੀ, ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਭ ਹੱਸਦੇ ਵਸਦੇ ਰਹੋ, ਆਪਦੀ ਜ਼ਿੰਦਗੀ ਵਿੱਚ ਖੁਸ਼ ਰਹੋ ਤੇ ਆਪਣਾ ਵਲੌਗ ਦੇਖਣ ਵਾਸਤੇ ਹਮੇਸ਼ਾ ਤੰਦਰੁਸਤ ਰਹੋ ਜੀ। ਇਹ ਰੱਬ ਅੱਗੇ ਅਰਦਾਸ ਕਰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।